ਪੇਸ਼ ਹੈ ਰਵਿੰਦਰ ਰੁਪਾਲ ਕੌਲਗੜ੍ਹ ਦੀ ਕਹਾਣੀ ਕਾਲਾ ਦੁੱਧ। ਮੈਂ ਘਰ ਵੱਲ ਪਿੱਠ ਕਰਕੇ ਸੂਏ ਤੋਂ ਮੋਟਰ ਕਮਰੇ ਤੱਕ ਆਉਂਦੇ ਖੰਭਿਆਂ ਦੀ ਲਾਈਨ ਵੱਲ ਦੇਖਿਆ। ਉਹ ਚੌਥੇ ਖੰਭੇ ਕੋਲ ਠੀਕ ਰਹੂ। ਇਉਂ ਸੋਚਦਾ ਮੈਂ ਵੱਟੋ ਵੱਟ ਉਧਰ ਨੂੰ ਤੁਰ ਪਿਆ। ਤੁਰਦਾ ਤੁਰਦਾ ਮੈਂ ਚੌਥੇ ਖੰਭੇ ਕੋਲ ਪੁੱਜਿਆ। ਪੰਜਵੇਂ ਖੰਭੇ ਤੋਂ ਪਰੇ ਸੂਏ ਪਾਰ ਬਣਿਆ ਹੋਇਆ ਇੱਕ ਸਰਕਾਰੀ ਵਿਸ਼ਰਾਮ ਘਰ ਹੈ, ਜਿਸ ਨੂੰ ਲੋਕ ਕਲੋਨੀਆਂ ਕਹਿੰਦੇ ਨੇ। ਇੱਥੇ ਆਮ ਦਿਨਾਂ 'ਚ ਕੋਈ ਨਾ ਕੋਈ ਸਰਕਾਰੀ ਬੰਦਾ ਆਉਂਦਾ ਰਹਿੰਦਾ, ਪਰ ਐਤਵਾਰ ਨੂੰ ਕੋਈ ਆਉਂਦਾ ਜਾਂਦਾ ਨਹੀਂ। ਦਿਨ ਵੀ ਐਤਵਾਰ ਹੀ ਠੀਕ ਰਹੂ, ਮੈਂ ਆਪਣੇ ਮਨ ਨਾਲ ਪੱਕਾ ਕਰ ਰਿਹਾ ਸੀ। ਫੇਰ ਮੈਂ ਪੁਲ ਦੇ ਉੱਪਰ ਦੀ ਵਿਸ਼ਰਾਮ ਘਰ ਵੱਲ ਝਾਕਿਆ। ਅੰਦਰੋਂ ਕੋਈ ਮੋਟਰਸਾਈਕਲ ਨਿਕਲ ਰਿਹਾ ਹੈ। ਆਵਾਜ਼ਾਂ ਮੇਰੇ ਕੰਨਾਂ ਤੀਕ ਪਹੁੰਚੀ, ਫੇਰ ਚੀਕਾਂ ਵੀ ਉੱਥੇ ਤੱਕ ਸੁਣ ਸਕਦੀਆਂ ਨੇ। ਮਰਨ ਵਾਲਾ ਬੰਦਾ ਚੀਕ ਵੀ ਤਾਂ ਜ਼ੋਰ ਲਾ ਕੇ ਮਾਰਦਾ ਹੈ। ਚੀਕਾਂ ਸੁਣ ਕੇ ਕੋਈ ਵੀ ਬੰਦਾ ਉਧਰੋਂ ਬਚਾਉਣ ਲਈ ਭੱਜਿਆ ਆਵੇਗਾ। ਜੇ ਬੁੜਾ ਬਚ ਗਿਆ, ਫੇਰ ਮੈਂ ਨਹੀਂ ਬਚ ਸਕਦਾ। ਖੰਭਾ ਬਦਲਣਾ ਪਊ। ਮੈਂ ਹੁਕਮ ਕਹਿ ਕੇ ਤੀਜੇ ਖੰਭੇ ਵੱਲ ਮੁੜਿਆ। ਇਹ ਸੜਕ ਤੇ ਵਿਸ਼ਰਾਮ ਘਰ ਦੂਰ ਹੈ ਹੀ, ਘਰ ਤੋਂ ਵੀ ਦੂਰ ਹੈ। ਆਲੇ ਦੁਆਲੇ ਰੋਹੀ ਬੀਆਬਾਨ ਹੈ। ਘਰ ਵੀ ਬੁੜੇ ਨੇ ਐਨ ਤਿੰਨਾਂ ਪਿੰਡਾਂ ਦੇ ਗੱਭੇ ਬਣਾਇਆ। ਮੇਰੀ ਸੁਰਤ ਫੇਰ ਉੱਥੇ ਮੁੜੀ ਜਦੋਂ ਸਿੱਧਾ ਟੱਕ ਗਿੱਚੀ ਤੇ ਵੱਜਿਆ ਹੋਊ। ਫੇਰ ਅੱਤ ਵੱਡੇ ਆਦਮੀ ਦੀ ਆਵਾਜ਼ ਭਲਾ ਕਿੱਥੋਂ ਤੱਕ ਜਾ ਸਕਦੀ ਹੈ? ਮੈਂ ਆਪਣੇ ਆਪ ਨੂੰ ਸਵਾਲ ਕੀਤਾ, ਆਪੇ ਹੀ ਜਵਾਬ ਦਿੱਤਾ। ਚੀਕੂ ਕਿੱਥੋਂ? ਨਾਲ ਦੀ ਨਾਲ ਦੂਜਾ ਟੱਕ ਤੇ ਟੱਟੂ ਪਾਰ, ਯਾਰ ਹੋਰੀਂ ਫਰਾਰ। ਮੈਂ ਤੀਜੇ ਖੰਭੇ ਦੇ ਬਰਾਬਰ ਆ ਖੜਿਆ। ਇਸ ਖਾਲ ਵਾਲੇ ਥਾਂ ਨੂੰ ਤੇ ਦਿਨ ਐਤਵਾਰ ਨੂੰ ਪੱਕਾ ਇਰਾਦਾ ਧਾਰ ਲਿਆ, ਇੱਥੇ ਵੱਢੂੰ ਫਾਹਾ। ਨਾ ਤੂੰ ਕੀ ਮਿਣਦਾ ਫਿਰਦਾ ਇੱਥੇ ਘੰਟੇ ਦਾ ਵੇ? ਪਹਿਲਾਂ ਰੋਟੀਆਂ ਤਾਂ ਝੁਲਸ ਲੈ, ਅੱਧਾ ਘੰਟਾ ਹੋ ਗਿਆ ਪਕਾ ਕੇ ਬੈਠੀ ਨੂੰ। ਬੀਬੀ ਇਸ ਵਕਤ ਘਰੋਂ ਦੂਜੇ ਖੰਭੇ ਕੋਲ ਤਰਬੂਜ਼ਾਂ ਦੀਆਂ ਵੇਲਾਂ ਲਾਗੇ ਖੜੀ ਮੈਨੂੰ ਹਾਕਾਂ ਮਾਰ ਰਹੀ ਹੈ। ਮੈਂ ਸੋਚਿਆ, ਬੀਬੀ ਕਿੰਨਾ ਕਿੱਲ ਕੇ ਬੋਲੀ ਹੈ, ਮੈਨੂੰ ਇੱਥੇ ਖੜੇ ਨੂੰ ਮਸੀਂ ਸੁਣਿਆ। ਇਹੀ ਖੰਭਾ ਠੀਕ ਆ, ਇੱਥੇ ਕਰੂੰ ਡੱਕਰੇ ਸਾਲੇ ਭੂੰਡ ਆਸ਼ਿਕ ਦੇ। ਮੈਂ ਪੈਰ ਜੇ ਮਲਦਾ ਰੋਟੀ ਖਾਣ ਘਰ ਨੂੰ ਤੁਰ ਪਿਆ। ਅੰਦਰ ਗਿਆ, ਬੀਬੀ ਰੋਟੀ ਪਾ ਲਿਆਈ। ਮੰਜੇ ਉੱਤੇ ਥਾਲੀ ਰੱਖਣ ਤੋਂ ਪਹਿਲਾਂ ਮੈਨੂੰ ਪੁੱਛਣ ਲੱਗੀ, ਨਾ ਹੁਣ ਕਦੋਂ ਲਿਆਉਣਾ ਮੇਮ ਨੂੰ? ਉਹ ਪੇਕੇ ਛੱਡਣ ਨੂੰ ਵਿਆਹੀ ਐ। ਅੱਜ ਪੰਜ ਦਿਨ ਹੋ ਗਏ। ਨਾਲੇ ਉਦਣ ਦਾ ਤੂੰ ਅਟਲਿਆ ਫਿਰਦਾ ਕਮਲਿਆਂ ਵਾਂਗ। ਵਿਸਾਖ ਦੇ ਮਹੀਨੇ ਤਾਂ ਆਪਣੀ ਜਾਤ ਕੋਲੇ ਊਈਂ ਵੇਲ ਨਹੀਂ ਹੁੰਦਾ। ਕਣਕ ਸਿਰੋਂ ਲੰਘੀ ਪਈ ਐ ਵੱਢਣ ਨੂੰ, ਉਹਦਾ ਵੀ ਖਿਆਲ ਆ ਮਾੜਾ ਮੋਟਾ ਕਿ ਨਹੀਂ? ਬੀਬੀ ਨੇ ਥੋੜ੍ਹਾ ਜਿਹਾ ਝੁੱਕ ਕੇ ਮੰਜੇ ਉੱਤੇ ਥਾਲੀ ਰੱਖਦੀ ਨੇ ਕਿਹਾ। ਮੈਨੂੰ ਇਉਂ ਸੁਣਿਆ ਜਿਵੇਂ ਬੀਬੀ ਕਹਿ ਰਹੀ ਹੋਵੇ, ਨਾ ਹੁਣ ਤੂੰ ਕਦਾਂ ਸੁਨੇਹਾ ਭੇਜਣਾ ਕਿ ਬੁੜਾ ਰਗੜਤਾ। ਮੈਂ ਕੁਝ ਨਹੀਂ ਬੋਲਿਆ। ਇੱਕ ਉਂਗਲ ਨਾਲ ਥਾਲੀ ਆਪਣੇ ਵੱਲ ਨੂੰ ਖਿੱਚੀ। ਮੰਜੇ ਉੱਤੇ ਥਾਲੀ ਥੋੜ੍ਹੀ ਜਿਹੀ ਘਸਰੀ, ਜਿਵੇਂ ਕੋਈ ਬੋਦਾ ਕੱਪੜਾ ਫਟਦਾ। ਮੈਂ ਰੋਟੀ ਦੀ ਬੁਰਕੀ ਮੂੰਹ ਵਿੱਚ ਪਾਈ। ਮੈਨੂੰ ਪਹਿਲੇ ਦਿਨ ਦਾ ਖਿਆਲ ਆਇਆ ਜਦੋਂ ਦੀਪੀ ਨੇ ਦੱਸਿਆ ਸੀ, ਆਪਣੇ ਬੁੜੇ ਨੂੰ ਨੱਥ ਪਵਾਓ ਕਿਸੇ ਤੋਂ, ਹਲਕਿਆ ਫਿਰਦਾ, ਪਤਾ ਨਹੀਂ ਕਾਹਦੀਆਂ ਜਵਾਨੀਆਂ ਚੜ੍ਹੀਆਂ ਨੇ ਉਸ ਧੌਲ ਦਾੜ੍ਹੀਏ ਨੂੰ। ਮੈਂ ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਸੁੰਨ ਹੋ ਗਿਆ। ਆਪਣੀ ਸੁਰਤ ਟਿਕਾਣੇ ਰੱਖ, ਹੋਸ਼ ਨਾਲ ਬੋਲ, ਲੱਗਦਾ ਆਪਦੀ ਅਕਲ ਮਾਰੀ ਫਿਰਦੀ ਆਂ ਤੂੰ। ਫੇਰ ਲਾਈਂ ਦੋਸ਼ ਕਿਸੇ ਉੱਤੇ, ਦੂਜੇ ਤੇ ਦੋਸ਼ ਲਾਉਣਾ ਸੌਖਾ ਹੁੰਦਾ। ਮੈਂ ਉਸ ਦੀ ਗੱਲ ਪੂਰੀ ਸੁਣੇ ਬਿਨਾਂ ਹੀ ਲਗਾਤਾਰ ਇਉਂ ਬੋਲ ਗਿਆ, ਅਕਲ ਮੇਰੀ ਨਹੀਂ ਮਰੀ, ਅਕਲ ਤੁਹਾਡੇ ਬੁੜੇ ਦੀ ਮਰੀ ਹੋਈ ਐ। ਉਸ ਦੀ ਆਵਾਜ਼ ਪਹਿਲਾਂ ਨਾਲੋਂ ਥੋੜ੍ਹੀ ਤਿੱਖੀ ਤੇ ਉੱਚੀ ਵੀ ਹੋ ਗਈ ਸੀ। ਮੈਂ ਤਾਂ ਅੱਜ ਪਹਿਲੀ ਵਾਰ ਆਪਣੇ ਬਾਪ ਬਾਰੇ ਬੁੜਾ ਸ਼ਬਦ ਸੁਣ ਰਿਹਾ ਸੀ, ਉਹ ਵੀ ਕਿਸੇ ਹੋਰ ਤੋਂ ਨਹੀਂ ਬਲਕਿ ਆਪਣੀ ਤੀਵੀਂ ਤੋਂ, ਜਿਸ ਦਾ ਪਾਪਾ ਪਾਪਾ ਕਰਦੀ ਦਾ ਮੂੰਹ ਨਹੀਂ ਸੀ ਸੁੱਕਦਾ, ਹੁਣ ਸਿੱਧੀ ਬੁੜੇ ਤੱਕ ਉਤਰ ਆਈ। ਐਡੀ ਕੀ ਗਲਤੀ ਕਰ ਦਿੱਤੀ ਪਾਪਾ ਨੇ? ਦੱਸੇਂਗੀ ਵੀ ਕੁਛ? ਮੈਂ ਥੋੜ੍ਹੇ ਜਿਹੇ ਹਰਖ ਨਾਲ ਉਸ ਕੋਲੋਂ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ। ਜੇ ਤੁਹਾਨੂੰ ਗਲਤੀ ਦੱਸ ਦਿੱਤੀ ਨਾ ਤਾਂ ਸੁਣ ਕੇ ਤੁਹਾਡੇ ਕੰਨਾਂ 'ਚੋਂ ਸੇਕ ਨਿਕਲਣ ਲੱਗ ਜੂ, ਸੇਕ। ਉਹ ਅੱਖਾਂ ਚੌੜੀਆਂ ਕਰਕੇ ਕਹਿ ਰਹੀ ਸੀ, ਸ਼ਾਇਦ ਉਸ ਦੀ ਆਵਾਜ਼ ਹੁਣ ਕਮਰੇ ਤੋਂ ਬਾਹਰ ਜਾ ਰਹੀ ਹੋਵੇ। ਜੇ ਤੇਰੀ ਖਾਤਰ ਕੰਨਾਂ 'ਚੋਂ ਸੇਕ ਨਿਕਲਣ ਵਾਲੇ ਸੇਕ ਤੋਂ ਡਰ ਗਿਆ ਨਾ, ਤਾਂ ਮੈਂ ਰੱਖ ਲਈਆਂ ਤੇਰੀਆਂ ਇੱਜ਼ਤਾਂ। ਗੱਲ ਪੂਰੀ ਨਹੀਂ ਸੀ ਹੋਈ ਅਜੇ ਕਿ ਬੀਬੀ ਬਗੈਰ ਹਾਕ ਮਾਰੇ ਕੋਈ ਸਮਾਨ ਚੁੱਕਣ ਆ ਗਈ ਸੀ ਕਮਰੇ 'ਚੋਂ। ਸ਼ਾਇਦ ਪਾਪਾ ਦੇ ਕੁਲੱਛਣਾਂ ਦੀਆਂ ਉਸ ਨੂੰ ਕੋਈ ਭਿਣਕ ਪੈ ਗਈ ਹੋਵੇ। ਮੈਨੂੰ ਤਾਂ ਕੋਈ ਖਬਰ ਹੀ ਨਹੀਂ ਸੀ। ਮੈਂ ਮਨੋ ਮਨੀ ਬੁੜਬੁੜ ਕਰਦਾ ਬਾਹਰ ਨਿਕਲ ਗਿਆ ਸੀ। ਨੱਥ ਪਵਾਓ ਆਪਣੇ ਬੁੜੇ ਨੂੰ ਕਿਸੇ ਤੋਂ ਨੱਥ। ਇਹ ਸ਼ਬਦ ਆਥਣ ਤੱਕ ਮੇਰੇ ਕੰਨਾਂ ਵਿੱਚ ਆ ਆ ਕੇ ਵੱਜਦੇ ਰਹੇ। ਨੱਥ ਤਾਂ ਪੈ ਜਾਊ ਭਲੀਏ, ਗੱਲ ਤਾਂ ਪੂਰੀ ਦੱਸ ਕਿ ਹੋਇਆ ਕੀ ਐਡਾ?
ਜਿਹੜਾ ਨੱਥ ਪਾਉਣ ਨੂੰ ਕਹਿ ਰਹੀ ਐ, ਉਦਣ ਸਾਲਾ ਆਥਣ ਹੀ ਨਹੀਂ ਹੋਣ ਚ ਆਇਆ। ਪਾਪਾ ਤਾਂ ਮੋਟਰਸਾਈਕਲ ਚੁੱਕ ਕੇ ਪਤਾ ਨਹੀਂ ਕਿੱਥੇ ਦਿਹਾੜੀਏ ਲੱਭਣ ਗਿਆ ਹੋਇਆ ਸੀ, ਜਾਂ ਆਪਣੇ ਮਾੜੇ ਲੱਛਣਾਂ ਕਰਕੇ ਮੇਰੇ ਤੋਂ ਅੱਖਾਂ ਚੁਰਾ ਰਿਹਾ ਹੋਣਾ। ਬੀਬੀ ਨੇ ਇੱਕ ਪਲ ਵੀ ਦੀਪੀ ਤੋਂ ਪਰੇ ਨਹੀਂ ਹੋਣਾ, ਨਹੀਂ ਤਾਂ ਹੁਣੇ ਜਾ ਕੇ ਪੁੱਛ ਲੈਂਦਾ। ਦੀਪੀ ਦਾ ਪਰਛਾਵਾਂ ਤਾਂ ਮੈਨੂੰ ਬਣਨਾ ਚਾਹੀਦਾ ਹੈ, ਪਰ ਬਣੀ ਬੀਬੀ ਫਿਰਦੀ ਹੈ ਪਰਸੋਂ ਦੀ। ਕੱਲ੍ਹ ਰਾਤ ਵੀ ਬੀਬੀ ਨੇ ਆਪਣੇ ਕੋਲ ਹੀ ਪਾਇਆ ਸੀ ਦੀਪੀ ਨੂੰ। ਕਹਿੰਦੀ, ਪਤਾ ਨਹੀਂ ਪੁੱਤ ਕੱਲ੍ਹ ਦਾ ਕਾਲਜੇ ਤੇ ਕੀ ਲੜੀ ਜਾਂਦਾ। ਮੈਂ ਬਹੁਤਾ ਗੌਲਿਆ ਨਹੀਂ ਸੀ, ਪਰ ਜਦੋਂ ਦੀਪੀ ਦੇ ਮੂੰਹ ਵੱਲ ਝਾਕਦਾ, ਕੀ ਲੜੀ ਜਾਂਦਾ, ਤਾਂ ਇਉਂ ਲੱਗੀ ਜਾਂਦਾ ਜਿਵੇਂ ਉਹ ਘੁੱਟੀ ਘੁੱਟੀ ਜਿਹੀ ਹੋਵੇ, ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਉਹ ਮੈਨੂੰ ਬੇਵੱਸ ਜਿਹੀ ਹੋਈ ਦਿਸਦੀ। ਬੇ ਮੈਂ ਅੱਧੇ ਘੰਟੇ ਦੀ ਦੇਖਦੀ ਆਂ ਤੈਨੂੰ, ਤੂੰ ਰੋਟੀ ਕਾਹਤੋਂ ਨਹੀਂ ਖਾਂਦਾ, ਚਬੋਲੀ ਜਾਂਦਾ। ਤੇਰੀ ਤਬੀਅਤ ਤਾਂ ਠੀਕ ਐ, ਢਿੱਲੀ ਮੱਠੀ ਤਾਂ ਨਹੀਂ? ਖਾ ਲੈ ਖਾ ਲੈ, ਦਿਮਾਗ ਨਾ ਖਰਾਬ ਕਰ। ਜਿਵੇਂ ਬੀਬੀ ਕਹਿ ਰਹੀ ਹੋਵੇ, ਖਾ ਲੈ ਖਾ ਲੈ, ਮਾਂ ਦੇ ਹੱਥਾਂ ਦੀਆਂ ਪੱਕੀਆਂ ਫੇਰ ਤਾਂ ਜੇਲ੍ਹ 'ਚ ਹੀ ਖਾਣੀਆਂ ਨੇ। ਉਹ ਬੋਲ ਕੁਛ ਹੋਰ ਰਹੀ ਹੁੰਦੀ, ਪਰ ਸੁਣੀ ਮੈਨੂੰ ਕੁਛ ਹੋਰ ਜਾਂਦਾ। ਮੈਂ ਅੱਧੀ ਖਾਧੀ ਰੋਟੀ ਵਾਲੀ ਥਾਲੀ ਉਂਗਲ ਨਾਲ ਪਰੇ ਨੂੰ ਧੱਕ ਦਿੱਤਾ, ਬਗੈਰ ਕੁਝ ਬੋਲੇ। ਫੇਰ ਮੋਟਰ ਕਮਰੇ ਵੱਲ ਨਿਕਲ ਗਿਆ। ਜਾਂਦੇ ਹੀ ਮੈਂ ਮੋਟਰ ਕਮਰਾ ਖੋਲ੍ਹ ਲਿਆ। ਮੈਨੂੰ ਕਹੀ ਤੋਂ ਬਿਨਾਂ ਹੋਰ ਕੁਝ ਨਜ਼ਰ ਨਹੀਂ ਆ ਰਿਹਾ ਸੀ। ਮੈਂ ਕਹੀ ਚੱਕੀ, ਉਸ ਦੀ ਧਾਰ ਉੱਤੇ ਹੱਥ ਫੇਰ ਕੇ ਦੇਖਿਆ, ਜਮਾਂ ਖੁੰਢੀ ਪਈ ਸੀ ਧਾਰ। ਕਮਰੇ ਵਿੱਚੋਂ ਕਹੀ ਬਾਹਰ ਕੱਢੀ, ਕੁੰਡਾ ਲਾਇਆ। ਘਰ ਆ ਕੇ ਸਾਈਕਲ ਚੁੱਕਿਆ। ਕਿੱਧਰ ਨੂੰ ਜਾ ਸਕਦਾ? ਤਿੰਨਾਂ ਪਿੰਡਾਂ ਦੇ ਮਿਸਤਰੀਆਂ ਕੋਲੋਂ ਕੰਮ ਕਰਵਾ ਲੈਂਦੇ ਆ। ਇੱਧਰ ਵਾਲੇ ਮਿਸਤਰੀ ਦੀ ਤਾਂ ਪਾਪੇ ਨਾਲ ਲਿਹਾਜ਼ ਹੀ ਬਹੁਤ ਹੈ। ਦੂਜੇ ਕੋਲੇ ਜਾਨਾ, ਜਿਹੜਾ ਨਗਦ ਪੈਸੇ ਲੈ ਕੇ ਕੰਮ ਕਰ ਦਿੰਦਾ ਹੈ। ਮੈਂ ਜੂਲਾਪੁਰ ਨੂੰ ਸਾਈਕਲ ਭਜਾ ਲਿਆ। ਮਿਸਤਰੀ ਨੂੰ ਭਲਾ ਕਾਹਦਾ ਸ਼ੱਕ ਹੋਣਾ? ਆਪਾਂ ਪੈਸੇ ਦੇਣੇ, ਗੱਜ ਪੜਵਾਉਣਾ ਹੈ। ਮਿਸਤਰੀ ਜੀ, ਮੈਂ ਦੋ ਰੁਪਏ ਵੱਧ ਦਿਉ, ਪਰ ਮੇਰੀ ਕਹੀ ਇਸ ਤਰ੍ਹਾਂ ਬਣਾ ਦਿਓ ਕਿ ਬਿਨਾਂ ਚਲਾਏ ਫਾਹੇ ਵੱਢਦੀ ਜਾਵੇ। ਕਹੀ ਚੰਡਣ ਤੋਂ ਬਾਅਦ ਮਿਸਤਰੀ ਨੇ ਉੱਪਰ ਰੇਤੀ ਵੀ ਫੇਰ ਦਿੱਤੀ। ਲੈ ਵੀ ਘੋਲਿਆ, ਦੇਖ ਤੇਰੀ ਕਹੀ, ਹੁਣ ਕਹੀ ਨਹੀਂ ਰਹੀ ਇਹ, ਚਾਕੂ ਬਣਾਤੀ ਜਮਾਂ ਚਾਕੂ, ਭਾਵੇਂ ਆਲੂ ਛਿੱਲ ਲਈਂ ਇਹਦੇ ਨਾਲ। ਮਿਸਤਰੀ ਨੇ ਕਹੀ ਦੀ ਧਾਰ ਲਾ ਕੇ ਮੈਨੂੰ ਫੜਾਉਂਦੇ ਹੋਏ ਨੇ ਕਿਹਾ। ਮੈਂ ਕਹੀ ਸਾਈਕਲ ਦੇ ਪਿੱਛੇ ਕੈਰੀਅਲ ਤੇ ਟੁੰਗ ਲਈ ਤੇ ਸਾਈਕਲ ਆਪਣੇ ਡੇਰੇ ਵੱਲ ਨੂੰ ਭਜਾ ਲਿਆ। ਪੁਲ ਦੇ ਨਾਲ ਆ ਕੇ ਸਾਈਕਲ ਖੜਾਇਆ, ਕਹੀ ਉਤਾਰੀ ਤੇ ਤੀਜੇ ਖੰਭੇ ਵੱਲ ਨੂੰ ਚੱਲ ਪਿਆ। ਮੈਂ ਉਸ ਨੂੰ ਮੋਢੇ ਤੇ ਨਹੀਂ, ਹੱਥ 'ਚ ਫੜ ਲਮਕਾ ਕੇ ਖਾਲੋ ਖਾਲ ਤੁਰ ਪਿਆ।
ਘਰੇ ਪਤਾ ਨਹੀਂ ਲੱਗਣ ਦੇਣਾ, ਕਹੀ ਨੂੰ ਕਣਕ ਦੇ ਕਿਆਰੇ 'ਚ ਲੁਕੋ ਜਾਣਾ। ਤੀਜੇ ਖੰਭੇ ਕੋਲ ਆ ਕੇ ਮੈਂ ਤਿੰਨ ਡਿੰਗਾਂ ਕਿਆਰੇ ਵੱਲ ਨੂੰ ਪੁੱਟੀਆਂ। ਮੂਤ ਕਰਨ ਬਹਾਨੇ ਬੈਠ ਗਿਆ। ਕਹੀ ਦਾ ਬਾਹਾਂ ਖੰਭੇ ਵੱਲ ਨੂੰ ਸਿੱਧਾ ਕਰਕੇ ਉਸ ਦਾ ਮੂੰਹ ਜ਼ਮੀਨ ਵਿੱਚ ਧੱਕ ਦਿੱਤਾ। ਵਾਹ! ਮੈਂ ਜਿਉਂ ਹੀ ਥੋੜ੍ਹਾ ਜਿਹਾ ਵਜ਼ਨ ਦਿੱਤਾ, ਕਹੀ ਗਰਚ ਕਰਦੀ ਜ਼ਮੀਨ ਨੂੰ ਉਤਰ ਗਈ। ਵਾਹ ਓਏ ਮਿਸਤਰੀਆ, ਆਹ ਤਾਂ ਨਜ਼ਾਰਾ ਲਿਆਤਾ ਕੇਰਾਂ। ਮੈਂ ਯਕਦਮ ਉੱਠਿਆ, ਸਿੱਧਾ ਸਾਈਕਲ ਵੱਲ ਚੱਲ ਪਿਆ, ਕਿਉਂ ਜੋ ਘਰ ਨੂੰ ਮੁੜਨ ਵਾਲੀ ਪਈ ਘੁੰਮ ਕੇ ਆਉਂਦੀ ਹੈ। ਮੈਂ ਘਰੇ ਵੜਿਆ, ਸਾਈਕਲ ਖੜ੍ਹਾਇਆ। ਸਾਹਮਣੇ ਬੀਬੀ ਨੇ ਤਰਬੂਜ਼ ਰੱਖਿਆ ਸੀ ਮੰਜੇ ਤੇ। ਮੈਨੂੰ ਲੱਗਿਆ ਬੁੜ੍ਹੇ ਦਾ ਸਿਰ ਹੈ। ਮੈਨੂੰ ਦੀਪੀ ਦੇ ਦੱਸਣ ਮੁਤਾਬਕ ਭਾਪੇ ਨਾਲ ਨਫ਼ਰਤ ਹੋਈ ਪਈ ਹੈ। ਮੈਂ ਟਰਾਈ ਕਰਕੇ ਦੇਖੀ। ਮੈਂ ਤਰਬੂਜ਼ ਮੰਜੇ ਤੋਂ ਲਾਹ ਕੇ ਥੱਲੇ ਜ਼ਮੀਨ ਤੇ ਧਰ ਲਿਆ। ਵੇ ਤੂੰ ਕੀ ਕਰਦਾ ਇਹ? ਤੇਰੀ ਅਕਲ ਟਿਕਾਣੇ ਹੈਗੀ ਹੈ ਕਿ ਨਹੀਂ? ਡੰਗਰਾਂ ਵਾਲੇ ਪਾਸਿਓਂ ਮੈਂ ਦੂਜੀ ਕਹੀ ਚੁੱਕ ਲਿਆਇਆ। ਬੀਬੀ ਦੇ ਰੋਕਦੇ ਰੋਕਦੇ ਮੈਂ ਕਹੀ ਨਾਲ ਤਰਬੂਜ ਵੱਢ ਕੇ ਰੱਖ ਦਿੱਤਾ, ਜਿਵੇਂ ਬੁੜ੍ਹੇ ਦੀ ਗਰਦਨ ਲਾਹਤੀ ਹੋਵੇ ਧੜ ਨਾਲੋਂ। ਤੇ ਮੈਂ ਉੱਚੀ ਉੱਚੀ ਸਾਹ ਲੈਣ ਲੱਗਿਆ। ਤਰਬੂਜ ਦਾ ਖਿੰਡਿਆ ਰਸਾ ਮੈਨੂੰ ਖੂਨ ਦਿਖਾਈ ਦੇਣ ਲੱਗਿਆ। ਮੇਰਾ ਹੱਸਣ ਨੂੰ ਦਿਲ ਕੀਤਾ, ਪਰ ਮੈਂ ਹੱਸਿਆ ਨਹੀਂ। ਬੀਬੀ ਮੇਰੇ ਮੂੰਹ ਵੱਲ ਬਿਟਰ ਬਿਟਰ ਝਾਕਦੀ ਹੋਈ ਬੋਲੀ, ਵੇ ਕੀ ਹੋਈ ਜਾਂਦਾ ਤੈਨੂੰ ਦਿਨੋਂ ਦਿਨ? ਤੂੰ ਸੁਣਦਾ ਕਿਉਂ ਨਹੀਂ ਕਿਸੇ ਦੀ? ਪਾਗਲ ਜਿਹਾ ਨਾ ਹੋਵੇ ਕਿਤੋਂ ਦਾ। ਜਾ ਆਪਣੇ ਪਾਪੇ ਨੂੰ ਦੇਖ ਕੇ ਆਥਣ ਹੋਇਆ ਪਿਆ ਉੱਪਰੋਂ, ਮੁੜਿਆ ਹੀ ਨਹੀਂ ਹਾਲੇ ਤੱਕ। ਬੀਬੀ ਮੈਨੂੰ ਘੂਰਦੀ ਹੋਈ ਵਿੱਚੇ ਪਾਪੇ ਦਾ ਫਿਕਰ ਕਰਨ ਲੱਗ ਪਈ। ਮੈਂ ਹੱਥ ਫੜੀ ਕਹੀ ਖੁਰਲੀ ਵੱਲ ਵਗਾ ਕੇ ਮਾਰੀ। ਹੁਣ ਕੀ ਮੁੜਨਾ ਪਾਪੇ ਨੇ, ਇਹ ਮੈਂ ਬੁੜਬੁੜ ਜਿਹੀ ਕੀਤੀ ਤੇ ਮਾਂ ਨੂੰ ਸੁਣਾ ਕੇ ਕਿਹਾ, ਮੈਥੋਂ ਨਹੀਂ ਜਾ ਹੁੰਦਾ ਦੇਖਣ ਦੁੱਖਣ, ਆਪੇ ਆਜੂ। ਇਉਂ ਮੈਂ ਉੱਚੀ ਆਵਾਜ਼ 'ਚ ਕਹਿ ਕੇ ਗੁੱਸੇ ਨਾਲ ਭਰਿਆ ਪੀਤਾ ਆਪਣੇ ਬੈੱਡਰੂਮ 'ਚ ਚਲਾ ਗਿਆ। ਅੰਦਰ ਜਾ ਕੇ ਕੁੰਡੀ ਵੀ ਲਾ ਲਈ। ਮੇਰਾ ਦਿਮਾਗ ਘੁੰਮਣ ਲੱਗਿਆ। ਅੱਜ ਤਾਂ ਹਾਲੇ ਜੁਮਾ ਦੀ ਰਾਤ ਹੈ। ਐਤਵਾਰ ਨੂੰ ਜਦੋਂ ਤੀਏ ਕੁ ਪਹਿਰ ਵੇਲੇ ਉਧਰੋਂ ਬਰਸੀਮ ਦੀ ਪੰਡ ਸਿਰ ਤੇ ਰੱਖੀ ਘਰ ਵੱਲ ਨੂੰ ਮੁੜੂ, ਬਸ ਫੇਰ ਉਦਣ ਘਰੇ ਨਹੀਂ ਪਹੁੰਚਦਾ। ਬੁੜਿਆ, ਤੈਨੂੰ ਉਸੇ ਗਿੱਲ ਨੇ ਮਰਵਾਉਣਾ, ਜਿਹਦੇ ਲਾਲਚ ਨੂੰ ਤੂੰ ਸੂਏ ਦੇ ਨਾਲ ਨਾਲ ਬਰਸੀਮ ਬੀਜਿਆ ਹੋਇਆ। ਲੋਕੀ ਤਾਂ ਆਪਣੇ ਘਰਾਂ ਦੇ ਨੇੜੇ ਕੱਖ ਪੱਠਾ ਬੀਜਦੇ ਨੇ, ਉਹੀਓ ਗਿੱਲ ਤੇਰੀ ਹੋਣੀ ਬਣ ਕੇ ਆਊ ਪਰਸੋਂ ਨੂੰ। ਮੈਂ ਪਏ ਪਏ ਨੇ ਕਚੀਚੀ ਵੱਟੀ ਤੇ ਕਿਤੇ ਦਾ ਕਿਤੇ ਘੁੰਮਣ ਲੱਗ ਗਿਆ। ਉਦਣ ਸਾਲਾ ਮਸੀਂ ਆਥਣਾ ਹੋਇਆ ਸੀ। ਦੀਪੀ ਮੇਰੇ ਸਾਹਮਣੇ ਆ ਖੜ੍ਹੀ। ਮੈਂ ਬੈੱਡ ਤੇ ਅੱਧ ਲੇਟਿਆ ਜਿਹਾ ਪਿਆ ਸੀ। ਉਹ ਅੱਗ ਬਬੂਲਾ ਹੋਈ ਖੜ੍ਹ ਕੇ ਰੋਣ ਲੱਗ ਪਈ। ਐਡੀ ਕੀ ਗੱਲ ਹੋ ਗਈ? ਕਾਹਤੋਂ? ਦੱਸ ਤਾਂ ਸਹੀ। ਉਹਨੇ ਆਪਣੀ ਕਮੀਜ਼ ਛਾਤੀ ਤੱਕ ਉੱਤੇ ਚੁੱਕ ਲਈ। ਦੇਖੋ ਤੁਹਾਡੇ ਬੁੜੇ ਦੀਆਂ ਕਰਤੂਤਾਂ, ਇੱਥੋਂ ਫੜਿਆ ਉਹਨੇ ਮੈਨੂੰ। ਉਹਨੇ ਆਪਣੇ ਹੱਥ ਛਾਤੀਆਂ ਦੇ ਬਰਾਬਰ ਕਰਕੇ ਪਾਪੇ ਵਾਲੀ ਐਕਟਿੰਗ ਕੀਤੀ, ਐਵੇਂ।
ਮੈਥੋਂ ਉਸ ਦੀਆਂ ਛਾਤੀਆਂ ਉੱਤੇ ਵੱਜੀਆਂ ਨੌਂਦਰਾਂ ਦੀਆਂ ਝਰੀਟਾਂ ਵੱਲ ਦੇਖਿਆ ਨਹੀਂ ਸੀ ਗਿਆ। ਇਹ ਪਰਸੋਂ ਆਥਣੇ ਦੀ ਗੱਲ ਐ। ਉੱਤੋਂ ਤੁਹਾਡੀ ਬੁੜੀ ਮੇਰੇ ਪੈਰੀਂ ਚੁੰਨੀਆਂ ਧਰ ਧਰ ਕੇ ਮੈਨੂੰ ਮਨਾਉਣ ਲੱਗੀ ਹੋਈ ਐ ਕਿ ਗੱਲ ਨੂੰ ਵਿੱਚੇ ਟਲੀ ਰਹਿਣ ਦੇ, ਗਾਂਹ ਪਾਪਾ ਤੇਰੇ ਵੱਲ ਝਾਕੂ ਵੀ ਨਹੀਂ। ਅਖੇ ਮੇਰੇ ਮੁੰਡੇ ਨਾਲ ਤੂੰ ਇਹ ਗੱਲ ਨਾ ਕਰੀਂ, ਤੈਨੂੰ ਘੋਲੇ ਦੇ ਗੁੱਸੇ ਦਾ ਨਹੀਂ ਪਤਾ। ਮੇਰੇ ਹਾੜੇ ਕੱਢਣ ਲੱਗ ਰਹੀ ਐ ਤਾਈਓਂ ਪਰਸੋਂ ਦੀ ਮੈਥੋਂ ਇੱਕ ਮਿੰਟ ਵੀ ਨਹੀਂ ਪਰੇ ਹੋਈ। ਮੈਂ ਇੱਥੇ ਇੱਕ ਬਿੰਦ ਨਹੀਂ ਰੁਕਣਾ, ਮੈਨੂੰ ਮੇਰੇ ਪੇਕੇ ਛੱਡ ਆਓ। ਉਸ ਨੇ ਹਾਲੇ ਆਪਣੀ ਕਮੀਜ਼ ਨੀਵੀਂ ਨਹੀਂ ਸੀ ਕੀਤੀ। ਦੀਪੀ ਵੱਲ ਦੇਖ ਕੇ ਮੇਰੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਮੈਂ ਝਟਕੇ ਨਾਲ ਉੱਠਿਆ। ਇਹ ਸਾਲਾ ਸਮਝਦਾ ਕੀ ਆਪਣੇ ਆਪ ਨੂੰ? ਮੈਨੂੰ ਪਿਓ ਵਾਲਾ ਰਿਸ਼ਤਾ ਭੁੱਲ ਗਿਆ। ਮੈਂ ਦੀਪੀ ਨੂੰ ਪਿਆਰ ਨਾਲ ਜੱਫੀ ਪਾ ਕੇ ਉਸ ਦੀ ਕਮੀਜ਼ ਨੂੰ ਥੱਲੇ ਕਰਨ ਲੱਗਿਆ। ਨਾ ਮੇਰੇ ਦੁੱਧੂ, ਮੈਂ ਵੀ ਉਸ ਨੂੰ ਲਾਡ ਨਾਲ ਦੁੱਧੂ ਕਹਿ ਕੇ ਬੁਲਾਉਂਦਾ। ਉਹਦੇ ਦੱਸਣ ਮੁਤਾਬਕ ਉਹ ਬਚਪਨ ਤੋਂ ਹੀ ਦੁੱਧ ਵਰਗੀ ਚਿੱਟੀ ਹੋਣ ਕਰਕੇ ਉਸ ਨੂੰ ਸਾਰੇ ਨਿਰੀ ਦੁੱਧ ਹੀ ਕਹਿ ਕੇ ਬੁਲਾਉਂਦੇ ਸਨ। ਉਹ ਹਟਕੋਰੇ ਭਰਦੀ ਕਹਿਣ ਲੱਗੀ, ਹੁਣ ਤੁਹਾਡਾ ਦੁੱਧੂ ਚਿੱਟਾ ਨਹੀਂ ਰਿਹਾ, ਮੈਨੂੰ ਹੱਥ ਨਾ ਲਾਓ। ਉਸ ਦੇ ਬੋਲ ਸੁਣ ਕੇ ਮੈਂ ਹੋਰ ਹਰਖ ਨਾਲ ਭਰ ਗਿਆ। ਮੈਂ ਇਸ ਬੰਦੇ ਨੂੰ ਜਿਉਂਦਾ ਨਹੀਂ ਛੱਡਾਂਗਾ। ਮੇਰੀ ਆਵਾਜ਼ ਉੱਚੀ ਹੋ ਗਈ ਹੈ। ਮੈਂ ਕੁਛ ਚੁੱਕ ਕੇ ਬੁੜੇ ਦੇ ਸਿਰ 'ਚ ਮਾਰਨ ਲਈ ਬਾਹਰ ਨਿਕਲਣ ਲੱਗਿਆ। ਇਹਦਾ ਤਾਂ ਭੋਗ ਪਾਵਾਂ ਹੁਣੇ ਕੰਜਰ ਦਾ। ਪਰ ਉਸ ਨੇ ਅੱਗੇ ਹੋ ਕੇ ਰੋਕ ਦਿੱਤਾ। ਪਹਿਲਾਂ ਮੈਨੂੰ ਮੇਰੇ ਪਿੰਡ ਛੱਡ ਆਓ। ਮੈਂ ਕੁਝ ਸਹਿਜ ਹੋਇਆ। ਫੇਰ ਮੈਂ ਉਸ ਨੂੰ ਸਾਰੀ ਰਾਤ ਸਮਝਾਉਂਦਾ ਰਿਹਾ। ਸਵੇਰੇ ਮੈਂ ਤੈਨੂੰ ਪਹਿਲਾਂ ਤੇਰੇ ਪਿੰਡ ਛੱਡ ਆਉਣਾ, ਨਾਲੇ ਗੱਲ ਤੇਰੇ ਤੇ ਨਹੀਂ ਆਊ। ਆ ਕੇ ਬੁੜੇ ਦਾ ਭੋਗ ਪਾ ਦੇਣਾ। ਮੈਂ ਇਹਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ ਹੁਣ। ਸਾਰੀ ਰਾਤ ਅਸੀਂ ਜਾਗਦਿਆਂ ਕੱਟੀ। ਸਵੇਰੇ ਦਿਨ ਚੜ੍ਹਦੇ ਨੂੰ ਮੈਂ ਕਿਸੇ ਨੂੰ ਵੀ ਕੁਝ ਦੱਸੇ ਬਗੈਰ ਦੀਪੀ ਨੂੰ ਉਸ ਦੇ ਪਿੰਡ ਛੱਡ ਆਇਆ। ਰਸਤੇ ਵਿੱਚੋਂ ਪਤਾ ਨਹੀਂ ਮੈਨੂੰ ਕੀ ਕੀ ਸਮਝਾਉਂਦੀ ਜਾ ਰਹੀ ਸੀ, ਪਰ ਮੇਰਾ ਦਿਮਾਗ ਘੁੰਮਿਆ ਪਿਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਵਿਹੜੇ 'ਚ ਮੋਟਰਸਾਈਕਲ ਦੇ ਰੁਕਣ ਦੀ ਆਵਾਜ਼ ਆਈ ਹੈ। ਪਾਪਾ ਆ ਗਿਆ ਹੋਣਾ। ਮੈਂ ਝਟਕੇ ਨਾਲ ਉੱਠਿਆ ਤੇ ਖਿੜਕੀ ਤੋਂ ਹੌਲੀ ਜਿਹੇ ਪਰਦਾ ਪਰੇ ਕਰਕੇ ਬਾਹਰ ਨੂੰ ਝਾਕਿਆ। ਪਾਪੇ ਦੀ ਮੋਟਰਸਾਈਕਲ ਦੀ ਲਾਈਟ ਸਿੱਧੀ ਖਿੰਡੇ ਹੋਏ ਤਰਬੂਜ਼ ਉੱਤੇ ਪੈ ਗਈ। ਉਹਨੇ ਮੋਟਰਸਾਈਕਲ ਸਟੈਂਡ ਉੱਤੇ ਲਾਇਆ ਤੇ ਝੱਟ ਦੇਣੇ ਉੱਥੇ ਆ ਖੜਿਆ। ਸੁਰਜੀਤ, ਆ ਕੀ ਹੋ ਗਿਆ? ਉਹਨੇ ਚੀਕ ਕੇ ਬੀਬੀ ਨੂੰ ਹਾਕ ਮਾਰੀ। ਉਹ ਰਸੋਈ ਵਿੱਚੋਂ ਬਾਹਰ ਨਿਕਲਦੀ ਹੋਈ ਬੋਲੀ, ਕੁਛ ਨਹੀਂ ਕੁਛ ਨਹੀਂ, ਮੈਂ ਤਾਂ ਤਰਬੂਜ਼ ਤੋੜ ਕੇ ਲਿਆਈ ਤੀ, ਪਰ ਘੋਲਾ ਕਹਿੰਦਾ ਅਜੇ ਨਾ ਖਾਈਂ, ਅਜੇ ਤਾਂ ਕੱਚਾ ਹੈ, ਇਹਨੂੰ ਖਾ ਕੇ ਬਿਮਾਰ ਹੋ ਜਾਏਗੀ, ਹੋਰ ਡਾਕਟਰਾਂ ਦੇ ਲਿਜਾਣਾ ਪਊ ਚੁੱਕ ਕੇ। ਮੇਰੇ ਹੱਥੋਂ ਫੜ ਕੇ ਉਹਨੇ ਪਰੇ ਵਗਾ ਕੇ ਮਾਰਿਆ, ਇੱਥੇ ਆ ਡਿੱਗਿਆ ਹੋਣਾ, ਹੋਰ ਕੀ ਹੋਊ ਭਲਾ ਦੀ। ਬੀਬੀ ਨੇ ਮੇਰੀ ਗੱਲ ਤੇ ਪਰਦਾ ਪਾ ਦਿੱਤਾ।
ਚੱਲ ਆ, ਰੋਟੀ ਖਾ ਲੈ ਪਹਿਲਾਂ, ਠੰਡੀ ਹੋ ਜਾਣੀ ਐ। ਤੂੰ ਵੀ ਪਤਾ ਨਹੀਂ ਕੀ ਊਟ ਪਟਾਂਗ ਸੋਚਦਾ ਰਹਿਣਾ ਹਰ ਵੇਲੇ। ਪਾਪਾ ਰਸੋਈ ਵੱਲ ਨੂੰ ਤੁਰ ਪਿਆ। ਮੈਂ ਮਲਕ ਦੇਣੇ ਪਰਦਾ ਫੇਰ ਆਪਣੇ ਟਿਕਾਣੇ ਸਿਰ ਕਰ ਦਿੱਤਾ ਤੇ ਬੈੱਡ ਤੇ ਧੜੰਮ ਕਰਦਾ ਗਿਰ ਗਿਆ। ਸੋਚਾਂ ਦੀ ਰੇਲ ਗੱਡੀ ਛੁੱਕ ਛੁੱਕ ਕਰਕੇ ਫੇਰ ਪਟੜੀ ਉੱਤੇ ਭੱਜਣ ਲੱਗੀ। ਮੈਂ ਸੋਚਣ ਲੱਗਿਆ ਕਿ ਪਿੱਠ ਪਿੱਛੇ ਵਾਰ ਕਰਨਾ ਹੈ, ਗਿੱਚੀ 'ਚ ਟੱਕ ਵੱਜਣਾ ਚਾਹੀਦਾ ਸਿੱਧਾ ਬੰਦੇ ਦੇ। ਮੈਨੂੰ ਪਾਪੇ ਦੇ ਬੋਲ ਯਾਦ ਆਏ, ਜਦੋਂ ਮੈਨੂੰ ਛੋਟੇ ਹੁੰਦੇ ਨੂੰ ਰਾਮਸਰ ਦਾ ਮੇਲਾ ਦਿਖਾਉਣ ਲਈ ਲੈ ਕੇ ਗਿਆ ਸੀ। ਪਾਪੇ ਨੇ ਮੈਨੂੰ ਕੁਲਫੀ ਲੈ ਕੇ ਦਿੱਤੀ ਤੇ ਆਪ ਕਿਸੇ ਨਾਲ ਖੜ ਕੇ ਗੱਲਾਂ ਮਾਰਨ ਲੱਗ ਪਿਆ। ਮੈਂ ਅਜੇ ਇੱਕ ਹੀ ਦੰਦੀ ਵੱਢੀ ਹੋਣੀ ਹੈ ਕਿ ਮੇਰੇ ਕੋਲੋਂ ਕੋਈ ਜਣਾ ਕੁਲਫੀ ਖੋਹ ਕੇ ਭੱਜ ਗਿਆ। ਮੈਂ ਉੱਚੀ ਉੱਚੀ ਰੋਣ ਲੱਗਿਆ। ਪਾਪੇ ਨੂੰ ਮੇਰਾ ਰੋਣਾ ਸੁਣ ਗਿਆ। ਉਹ ਭੱਜ ਕੇ ਮੇਰੇ ਕੋਲ ਆਇਆ। ਕੀ ਹੋਇਆ ਘੋਲੇ, ਕਾਹਤੋਂ ਰੋਣਾ ਬਈ? ਮੈਂ ਰੋਂਦੇ ਨੇ ਦੱਸਿਆ ਕਿ ਉਹ ਮੁੰਡਾ ਮੇਰੇ ਕੋਲੋਂ ਕੁਲਫੀ ਖੋਹ ਕੇ ਲੈ ਗਿਆ। ਇਹ ਹੈਰਾਨ ਹੋਇਆ, ਕਿਵੇਂ ਖੋਹ ਲਈ? ਤੂੰ ਮੈਨੂੰ ਜਦੇ ਨਹੀਂ ਹਾਕ ਮਾਰੀ, ਜਾ ਭੱਜ ਕੇ ਖੋਹ ਉਹਦੇ ਕੋਲੋਂ। ਮੈਂ ਉਸ ਮੁੰਡੇ ਤੋਂ ਸੱਚੀਂ ਡਰ ਗਿਆ ਸੀ। ਪਾਪਾ, ਉਹ ਤਾਂ ਤਕੜਾ ਮੈਥੋਂ, ਮੈਨੂੰ ਕੁੱਟੂ। ਓਏ ਨਹੀਂ ਕੁੱਟਦਾ, ਕਿਰਪੇ ਦੀ ਔਲਾਦ ਨੇ ਅੱਜ ਤੱਕ ਕੁੱਟ ਨਹੀਂ ਖਾਧੀ ਕਿਸੇ ਕੋਲੋਂ। ਪਾਪੇ ਨੇ ਦਾਦੇ ਦੀ ਸਿਫਤ ਕੀਤੀ। ਜਾ ਭੱਜ, ਗਿੱਚੀ 'ਚ ਸੁੱਟ ਘਸੁੰਨ ਜਾ ਕੇ। ਜਦੋਂ ਨਾਲ ਧੱਕਾ ਵੱਜੂ, ਬੰਦਾ ਕਿੰਨਾ ਹੀ ਤਕੜਾ ਹੋਵੇ, ਗਿੱਚੀ ਤੇ ਵਾਰ ਤੋਂ ਨਹੀਂ ਉੱਠਦਾ ਹੁੰਦਾ। ਇਹੀ ਤਾਂ ਪਿੱਠ ਪਿੱਛੇ ਵਾਰ ਹੁੰਦਾ। ਫੇਰ ਨਾ ਬੰਦਾ ਉੱਠ ਗਿਆ। ਮੈਂ ਉਵੇਂ ਹੀ ਕਰਿਆ, ਭੱਜ ਕੇ ਜਾ ਕੇ ਉਸ ਦੇ ਗਿੱਚੀ 'ਚ ਘਸੁੰਨ ਸੁੱਟਿਆ। ਕੁਲਫੀ ਉਸ ਦੇ ਹੱਥੋਂ ਛੁੱਟ ਕੇ ਦੂਰ ਜਾ ਡਿੱਗੀ। ਬੱਚੂਆ, ਜੇ ਤੂੰ ਮੈਨੂੰ ਨਹੀਂ ਖਾਣ ਦਿੱਤੀ, ਖਾਣ ਤੈਨੂੰ ਵੀ ਨਹੀਂ ਦਿੰਦਾ। ਭਾਵੇਂ ਮੁੰਡਾ ਮੈਥੋਂ ਤਕੜਾ ਸੀ, ਪਰ ਮੇਰਾ ਮੁੱਕਾ ਖਾ ਕੇ ਉਹ ਡੌਰ ਭੌਰ ਝਾਕਣ ਲੱਗਿਆ ਤੇ ਮੈਥੋਂ ਸੱਚਮੁੱਚ ਡਰ ਗਿਆ ਸੀ। ਲੱਗਿਆ ਮੀਮੀ ਕਰਨ, ਪਰ ਜਦ ਨੂੰ ਮੈਂ ਭੱਜ ਕੇ ਪਾਪੇ ਕੋਲ ਆ ਗਿਆ। ਮੇਰੇ ਦਿਮਾਗ ਦੀ ਚਰਕ ਚੁੰਡੀ ਅਜੇ ਘੁੰਮ ਹੀ ਰਹੀ ਸੀ ਕਿ ਮੈਨੂੰ ਵਿਹੜੇ ਵਿੱਚ ਕੁਸਰ ਮੁਸਰ ਸੁਣਾਈ ਦਿੱਤੀ। ਮੈਂ ਬਾਰੀ ਨਾਲ ਕੰਨ ਲਾ ਕੇ ਖੜ ਗਿਆ। ਬੀਬੀ ਪਾਪੇ ਨੂੰ ਕਹਿ ਰਹੀ ਸੀ, ਆਪਾਂ ਸਾਰਿਆਂ ਤੋਂ ਲੇਟ ਆਂ ਕਣਕ ਵਢਾਉਣ ਨੂੰ, ਕਿਸੇ ਪਾਸੇ ਖੜੀ ਦਿਸਦੀ ਐ ਕਿਸੇ ਦੀ? ਦਸਾਂ ਦਿਨਾਂ ਤੋਂ ਆਲਾ ਦੁਆਲਾ ਵਿਹਲਾ ਹੋਇਆ ਪਿਆ, ਆਪਾਂ ਨੂੰ ਭਈਏ ਕਿਉਂ ਨਹੀਂ ਮਿਲ ਰਹੇ? ਬੀਬੀ ਦੀ ਆਵਾਜ਼ ਉੱਚੀ ਹੁੰਦੀ ਚਲੀ ਗਈ, ਜਿਵੇਂ ਮੈਨੂੰ ਹੀ ਸੁਣਾ ਰਹੀ ਹੋਵੇ ਨਾਲ ਨਾਲ। ਮੈਂ ਬੀਬੀ ਦੀ ਗੱਲ ਸੁਣ ਕੇ ਫੇਰ ਪਰਦਾ ਪਰੇ ਕਰ ਲਿਆ। ਪਾਪਾ ਬੀਬੀ ਨੂੰ ਕੁਝ ਹੌਲੀ-ਹੌਲੀ ਕਹਿ ਰਿਹਾ ਸੀ। ਮੈਂ ਵੀ ਆਪਣੀ ਵਿਉਂਤ ਮੁਤਾਬਕ ਆਪਣੇ ਉੱਤੇ ਸ਼ੱਕ ਨਹੀਂ ਸੀ ਹੋਣ ਦੇਣੀ ਚਾਹੁੰਦਾ। ਮੈਂ ਧੱਕਾ ਮਾਰ ਕੇ ਦਰਵਾਜ਼ਾ ਖੋਲ੍ਹਿਆ, ਕਿਸੇ ਨੂੰ ਕੁਝ ਵੀ ਕਹੇ ਬਗੈਰ। ਮੈਂ ਕਿਹਾ, ਮੈਂ ਤੁਹਾਨੂੰ ਕੱਲ੍ਹ ਤੱਕ ਦੇਖਣਾ, ਹੋਰ ਜੇ ਤੁਹਾਨੂੰ ਬੰਦੇ ਨਾ ਮਿਲੇ ਨਾ ਤਾਂ ਐਤਵਾਰ ਨੂੰ ਸਵੇਰੇ ਮੈਂ ਖੰਨੇ ਸਟੇਸ਼ਨ ਤੋਂ ਜਾ ਕੇ ਆਪੇ ਲਿਆਊਂ, ਬਥੇਰੇ ਉਤਰਦੇ ਨੇ ਉੱਥੇ ਭਈਏ। ਮੈਂ ਐਤਵਾਰ ਆਲੇ ਆਪਣੇ ਪ੍ਰੋਗਰਾਮ ਦਾ ਬੰਨ ਨੂੰ ਬੰਨ੍ਹ ਲਿਆ। ਇਉਂ ਕਹਿ ਕੇ ਮੈਂ ਫਟਕ ਦੇਣੇ ਦਰਵਾਜ਼ਾ ਭੇੜ ਲਿਆ।
ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਹੀ ਬੁੜ੍ਹਾ ਮੋਟਰਸਾਈਕਲ ਲੈ ਕੇ ਕਿਧਰੇ ਨੂੰ ਫੇਰ ਨਿਕਲ ਗਿਆ ਸੀ। ਅਸਲ ਵਿੱਚ ਤਾਂ ਉਹ ਮੇਰੇ ਨਾਲ ਅੱਖਾਂ ਨਹੀਂ ਸੀ ਮਿਲਾ ਰਿਹਾ। ਮੈਂ ਉੱਟਲਿਆਂ ਵਾਂਗੂ ਬੀਬੀ ਨੂੰ ਪੁੱਛਿਆ, ਕਿੱਧਰ ਗਿਆ ਪਾਪਾ? ਬੀਬੀ ਗਲਾਸ 'ਚ ਚਾਹ ਪਾ ਕੇ ਮੈਨੂੰ ਫੜਾਉਂਦੀ ਹੋਈ ਬੋਲੀ, ਕੌਲ ਖੇੜੀਆਂ ਦੀ ਮੋਟਰ ਤੇ ਗਿਆ। ਉਹਨੂੰ ਕਿਸੇ ਤੋਂ ਪਤਾ ਲੱਗਿਆ ਕਿ ਉਹਨਾਂ ਦੇ ਭਈਏ ਵਿਹਲੇ ਨੇ, ਜੇ ਅੱਜ ਨਾ ਮਿਲੇ ਨਾ ਤਾਂ ਕੋਈ ਕਿਰਪੈਨ ਤੋਂ ਵਢਵਾ ਲਵੋ। ਉੱਪਰ ਵਾਲੇ ਦਾ ਕੋਈ ਭਰੋਸਾ ਨਹੀਂ, ਕਦ ਵਰਪੇ, ਕੱਲ੍ਹ ਦਾ ਘੁਲਿਆ ਫਿਰਦਾ। ਨਹੀਂ ਨਹੀਂ, ਕਿਰਪੈਨ ਤੋਂ ਕਿਉਂ ਵਢਾਉਣੀ ਐ, ਤੂੜੀ ਮੁੱਲ ਲੈਂਦੇ ਫਿਰੋਂਗੇ। ਮੈਂ ਸਵੇਰੇ ਪੰਜ ਵਾਲੀ ਗੱਡੀ ਉੱਤਰਦੇ ਭਈਆਂ ਨੂੰ ਲੈ ਆਉਣਾ। ਪਾਪੇ ਨੂੰ ਕਹੀਂ ਸਵੇਰੇ ਨਾ ਮੋਟਰਸਾਈਕਲ ਨਾ ਲਿਜਾਵੇ ਕਿਧਰੇ, ਮੈਂ ਜਾਣਾ, ਮੈਂ ਆਪੇ ਲਿਆਉਂ ਭਈਏ। ਤੂੰ ਕੀ ਸੋਚਦੀ ਆ, ਮੈਨੂੰ ਕੋਈ ਫਿਕਰ ਨਹੀਂ? ਮੈਂ ਆਪਣੀ ਜ਼ੁਬਾਨ ਨੂੰ ਥਥਲਾਉਣ ਨਹੀਂ ਸੀ ਦੇ ਰਿਹਾ। ਤੂੰ ਸਵੇਰੇ ਦੋ ਰੋਟੀਆਂ ਥੱਪਦੀਂ ਮੇਰੇ ਲਈ, ਚਾਰ ਵਜੇ ਉੱਠ ਕੇ ਜਾਊਂ। ਹਾਲੇ ਤਾਂ ਉੱਪਰ ਵਾਲਾ ਮਿਹਰਬਾਨ ਹੈ, ਮੌਸਮ ਵੀ ਸਾਫ਼ ਹੈ, ਆਪਾਂ ਲੇਟ ਨਹੀਂ ਬਹੁਤੇ। ਮੈਂ ਬੀਬੀ ਨੂੰ ਪੂਰੇ ਭਰੋਸੇ 'ਚ ਲੈ ਲਿਆ। ਉਹ ਮਲਮੀ ਜਿਹੀ ਜੀਭ ਨਾਲ ਕੁਝ ਕਹਿ ਤਾਂ ਰਹੀ ਸੀ, ਪਰ ਮੈਂ ਤਾਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਰਿਹਾ ਸੀ। ਰਸੋਈ ਦੇ ਬਾਹਰ ਬਾਹਰਲੀ ਜ਼ਮੀਨ ਤੇ ਮੋਟਰ ਕਮਰੇ ਵਾਲੀ ਚਾਬੀ ਲਮਕਦੀ ਰਹਿੰਦੀ ਹੈ। ਮੈਂ ਬੀਬੀ ਤੋਂ ਅੱਖ ਬਚਾ ਕੇ ਚਾਬੀ ਆਪਣੇ ਜੇਬ 'ਚ ਪਾ ਲਈ। ਅਖੀਰ ਅੱਜ ਐਤਵਾਰ ਵਾਲਾ ਦਿਨ ਆ ਹੀ ਗਿਆ। ਬੀਬੀ ਚਾਰ ਵਜੇ ਮੈਨੂੰ ਜਗਾਉਣ ਆਈ। ਜਾਗੂ ਤਾਂ ਕੋਈ ਉਹ ਜਿਹੜਾ ਰਾਤੀਂ ਸੁੱਤਾ ਹੋਵੇ, ਯਾਰ ਹੋਰੀਂ ਤਾਂ ਸੁੱਤੇ ਹੀ ਨਹੀਂ। ਰਾਤ ਭਰ ਬੰਦਾ ਵੱਢਣ ਦੀਆਂ ਵਿਉਂਤਾਂ ਬਣਾਉਂਦਾ ਰਿਹਾ ਸਾਂ। ਕਿਤੇ ਬੰਦਾ ਮਾਰਨਾ ਸੌਖਾ ਥੋੜ੍ਹੀ ਹੁੰਦਾ ਹੈ। ਮੈਂ ਚਾਹ ਪੀ ਕੇ ਦੋ ਰੋਟੀਆਂ ਖਾ ਕੇ ਮੋਟਰਸਾਈਕਲ ਚੁੱਕ ਲਿਆ ਜੀ। ਜਾਂਦਾ ਬੀਬੀ ਨੂੰ ਬੋਲਿਆ, ਅੱਜ ਮੈਂ ਭਈਆਂ ਵਾਲਾ ਫਾਹਾ ਵੱਢ ਕੇ ਮੁੜੂੰ, ਭਾਵੇਂ ਆਥਣ ਹੋ ਜੇ। ਪਾਪੇ ਨੂੰ ਕਹੀਂ ਕੱਖਾਂ ਕੰਡਿਆਂ ਦਾ ਆਪੇ ਕਰ ਲੇ ਜੇ ਮੈਂ ਲੇਟ ਫੇਟ ਹੋ ਗਿਆ। ਤੇ ਮੋਟਰਸਾਈਕਲ ਦੀ ਕਿੱਕ ਮਾਰੀ, ਪਾਪੇ ਦੇ ਸੁੱਤੇ ਪਏ ਪਏ ਘਰੋਂ ਨਿਕਲ ਗਿਆ। ਮੂੰਹ ਹਨੇਰਾ ਜੇ ਖਾਸਾ ਤੀ। ਮੈਂ ਦੂਜੀ ਮੋਟਰ ਤੇ ਪਹੁੰਚ ਗਿਆ। ਉੱਥੇ ਮੈਂ ਮੋਟਰਸਾਈਕਲ ਮੋਟਰ ਕਮਰੇ 'ਚ ਬੰਦ ਕੀਤਾ, ਜਿੰਦਾ ਮਾਰ ਕੇ ਚਾਬੀ ਜੇਬ 'ਚ ਪਾਈ, ਕਾਹਲੇ ਕਦਮੀਂ ਪੁਲ ਵੱਲ ਨੂੰ ਵਾਪਸ ਮੁੜਿਆ। ਪੁਲ ਤੋਂ ਉੱਤਰ ਕੇ ਖਾਲੋ ਖਾਲ ਤੀਜੇ ਖੰਭੇ ਬਰੋਬਰ ਆ ਗਿਆ। ਤਿੰਨ ਡਾਂਗਾਂ ਕਿਆਰੇ 'ਚ ਨੂੰ ਪੁੱਟੀਆਂ, ਟੋਹ ਕੇ ਦੇਖਿਆ, ਕਹੀ ਉਵੇਂ ਦੀ ਉਵੇਂ ਪਈ ਸੀ। ਮੈਂ ਕਹੀ ਤੋਂ ਡਿੰਗ ਕੁ ਪਰੇ ਹੋ ਕੇ ਵੱਟ ਦੇ ਨਾਲ ਜਾ ਕੇ ਲੰਮਾ ਪੈ ਗਿਆ। ਸਾਰੀ ਰਾਤ ਦਾ ਉਨੀਂਦਰਾ ਹੋਣ ਕਰਕੇ ਨੀਂਦ ਨੇ ਘੇਰ ਲਿਆ। ਉਦੋਂ ਅੱਖ ਖੁੱਲ੍ਹੀ ਜਦੋਂ ਸੂਰਜ ਸਿਰ ਤੇ ਚੜ੍ਹਿਆ ਪਿਆ ਸੀ ਤੇ ਪਿੰਡਾ ਪਸੀਨੇ ਨਾਲ ਗੁੜੁੱਚ, ਉੱਪਰੋਂ ਪਿਆਸ ਜਾਨ ਕੱਢਣ ਲੱਗੀ। ਮੈਂ ਕਿਹੜਾ ਪੇਸ਼ੇਵਰ ਕਾਤਲ ਹਾਂ, ਜਿਹੜਾ ਪਾਣੀ ਵੀ ਨਾਲ ਰੱਖਦਾ। ਹੁਣ ਐਵੇਂ ਸਾਰਨਾ ਪਊ। ਔਖੇ ਸੁਖਾਲੇ ਪਿਓ ਨਹੀਂ, ਅਸ਼ਕ ਨੂੰ ਮਾਰਨਾ, ਜਿਹਨੂੰ ਨੂੰਹਾਂ ਧੀਆਂ ਦੀ ਪਛਾਣ ਨਹੀਂ ਰਹੀ। ਮੈਂ ਘਸੜ ਕੇ ਹੀ ਦੂਜੇ ਪਾਸੇ ਨੂੰ ਘੁੰਮਿਆ। ਥੋੜ੍ਹੇ ਜਿਹੇ ਕਣਕ ਦੇ ਡਾਲ ਜਿਹੇ ਹਿੱਲੇ। ਇੰਨਾ ਗੌਰ ਨਾਲ ਕਿਹਨੇ ਦੇਖਣਾ? ਮੈਂ ਹੌਲੀ-ਹੌਲੀ ਘਸੜ ਕੇ ਵੱਟ ਟੱਪ ਗਿਆ। ਸਾਹ ਲੈਣ ਵਿੱਚ ਦਿੱਕਤ ਹੋ ਰਹੀ ਹੈ, ਹਵਾ ਤਾਂ ਲੱਗ ਹੀ ਨਹੀਂ ਰਹੀ ਵਿੱਚ। ਸੂਰਜ ਸਿੱਧਾ ਸਿਰ ਉੱਤੇ ਆਇਆ ਖੜ੍ਹਾ ਹੈ। ਜਦੋਂ ਇਹਨੇ ਢਲਣਾ ਉਦੋਂ ਆਉਣਾ ਬੁੜੇ ਨੇ ਬਰਸੀਮ ਵੱਢਣ। ਹਾਲੇ ਹੁਣ ਪਲ-ਪਲ ਕੱਢਣਾ ਮੁਸ਼ਕਲ ਹੋ ਰਿਹਾ ਹੈ। ਕਿਤੇ ਡੇਢ ਦੋ ਘੰਟਿਆਂ ਬਾਅਦ ਸੂਰਜ ਦਾ ਪਰਛਾਵਾਂ ਮੁੜਿਆ। ਇਸ ਵਕਤ ਹਵਾ ਨਾਲ ਪੱਤਾ ਵੀ ਨਹੀਂ ਹਿੱਲ ਰਿਹਾ ਸੀ। ਗੁੰਮ ਨੇ ਜਾਨ ਕੱਢੀ ਪਈ ਹੈ, ਪਰ ਇਹ ਵੇਲਾ ਬੀਬੀ ਦੇ ਚਾਹ ਬਣਾਉਣ ਦਾ ਵੀ ਹੈ। ਕੋਈ ਘੰਟੇ ਕੁ ਦੇ ਅੰਦਰ ਅੰਦਰ ਪੈੜ ਚਾਲ ਜਿਹੀ ਲੱਗੀ ਕਿ ਬੁੜਾ ਆਉਂਦਾ ਤੁਰਿਆ ਇੱਧਰ ਨੂੰ ਬਰਸੀਮ ਵੱਢਣ। ਮੈਂ ਆਪਣੇ ਮਨ ਨੂੰ ਕੈੜਾ ਕਰਨ ਲੱਗਿਆ। ਸਵੇਰ ਦਾ ਭੁੱਖਣ ਪਾਣਾ, ਪਿਆਸਾ ਵੀ ਹਾਂ। ਇਹ ਦੋਵੇਂ ਚੀਜ਼ਾਂ ਮੇਰੇ ਗੁੱਸੇ ਨੂੰ ਵਧਾ ਰਹੀਆਂ ਨੇ। ਤੀਜਾ ਦੀਪੀ ਦਾ ਛਾਤੀ ਤੋਂ ਉੱਪਰ ਚੁੱਕੀ ਕੁੜਤੀ ਬਾਰ-ਬਾਰ ਅੱਖਾਂ ਸਾਹਮਣੇ ਆ ਰਹੀ ਹੈ। ਮੈਨੂੰ ਲੱਗਿਆ ਕਿ ਕੋਈ ਬਿਲਕੁਲ ਨੇੜੇ ਆ ਰਿਹਾ। ਬੁੜੇ ਨੂੰ ਖੰਗੂਰੇ ਮਾਰਨ ਦੀ ਵੀ ਆਦਤ ਹੈ। ਇੱਕ ਇਹ ਉਸੇ ਦਾ ਖੰਗੂਰਾ ਹੈ। ਇਹਨੂੰ ਮੈਂ ਮਾਰ ਇੱਧਰ ਨੂੰ ਜਾਂਦੇ ਨੂੰ ਵੀ ਸਕਦਾ। ਇੱਧਰ ਨੂੰ ਜਾਂਦਾ ਇਹ ਖਾਲੀ ਹੱਥ ਹੈ, ਇਹਨੇ ਭੱਜ ਲੈਣਾ। ਜਦੋਂ ਮੁੜੂ ਉਦੋਂ ਸਿਰ ਤੇ ਪੰਡ ਵੀ ਹੋਊ। ਮੈਨੂੰ ਵਾਰ ਕਰਨਾ ਸੌਖਾ ਹੋ ਜੂ। ਧੱਕਾ ਦੇ ਕੇ ਸੁੱਟੂ ਪਹਿਲਾਂ, ਫੇਰ ਸਿੱਧਾ ਸਿਰ ਵਿੱਚ ਲਗਾਤਾਰ ਟੱਕ, ਜਿਵੇਂ ਸੱਪ ਨੂੰ ਕੁੱਟੀਦਾ। ਮੈਨੂੰ ਆਵਾਜ਼ ਸੁਣੀ, ਬਿਲਕੁਲ ਨੇੜਿਓਂ ਆ ਰਿਹਾ ਕੋਈ। ਮੈਂ ਆਪਣੇ ਸਾਹਾਂ ਤੇ ਕਾਬੂ ਪਾ ਲਿਆ। ਕਿਤੇ ਇੰਨੇ ਦਿਨਾਂ ਦੀ ਬਣੀ ਬਣਾਈ ਪਲਾਨ ਤੇ ਪਾਣੀ ਨਾ ਫਿਰ ਜੇ। ਮੈਂ ਜ਼ਮੀਨ ਨਾਲ ਜੁੜ ਗਿਆ, ਬੇਹਰਕਤ ਲਾਸ਼ ਵਾਂਗੂ। ਤਿੰਨ ਡਿੰਗਾਂ ਦਾ ਫਾਸਲਾ ਹੈ, ਇੱਧਰ ਨੂੰ ਨਿਗਾਹ ਨਹੀਂ ਆਉਣੀ ਉਹਦੀ। ਮੈਨੂੰ ਲੱਗਿਆ ਕਿ ਕੋਈ ਲੰਘ ਰਿਹਾ। ਫੇਰ ਪੈੜ ਚਾਲ ਦੂਰ ਹੁੰਦੀ ਚਲੀ ਗਈ। ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਆਪਣੇ ਪਹਿਲੇ ਮਿਸ਼ਨ ਵਿੱਚ ਕਾਮਯਾਬ ਹੋ ਗਿਆ। ਦੋ ਚਾਰ ਮਿੰਟਾਂ ਬਾਅਦ ਬੁੜਾ ਜਾ ਕੇ ਬਰਸੀਮ ਵੱਢਣ ਲੱਗ ਪਿਆ ਹੋਣਾ। ਉੱਠ ਕੇ ਦੇਖ ਵੀ ਨਹੀਂ ਸਕਦਾ, ਪਰ ਹੁਣ ਸਾਰੇ ਰਸਤੇ ਸਾਫ਼ ਨੇ। ਮੈਂ ਪਏ ਪਏ ਨੇ ਇੱਕ ਚੀਚੀ ਵੱਟੀ ਤੇ ਹਲਕਾ ਜਿਹਾ ਜ਼ੋਰ ਮਾਰ ਕੇ ਕਹੀ ਜ਼ਮੀਨ ਵਿੱਚੋਂ ਬਾਹਰ ਕੱਢ ਲਈ। ਮਿੱਟੀ ਸਾਫ਼ ਕੀਤੀ, ਧਾਰ ਤੇ ਹੱਥ ਫੇਰ ਕੇ ਦੇਖਿਆ। ਮੂੰਹੋਂ ਨਿਕਲਿਆ, ਰਾਣੀਏ ਅੱਜ ਸਾਥ ਦੇ ਦੀਂ। ਮੈਂ ਵੀ ਦੱਸ ਦਿਆਂ ਕਿਰਪੇ ਦੀ ਔਲਾਦ ਨੂੰ ਕਿ ਐਵੇਂ ਹੱਥ ਪਾਈਦਾ ਕਿਸੇ ਦੀ ਧੀ ਭੈਣ ਨੂੰ, ਫੇਰ ਨਹੀਂ ਤੇਰੀ ਲੋੜ ਪੈਣੀ ਕਦੇ। ਮੈਨੂੰ ਦੀਪੀ ਦੇ ਬੋਲ ਯਾਦ ਆਏ ਜਦ ਮੈਂ ਉਸ ਨੂੰ ਛੱਡਣ ਜਾ ਰਿਹਾ ਸੀ। ਅਖੇ ਮੈਂ ਇਹੋ ਜਿਹਾ ਪਿਓ ਨਹੀਂ ਦੇਖਿਆ ਕਦੀ ਕਿਸੇ ਦਾ। ਕਈ ਦਿਨਾਂ ਦਾ ਮੇਰੇ ਮਗਰ ਲੱਗਿਆ ਹੋਇਆ ਸੀ, ਜਿਵੇਂ ਨਵੀਂ ਜਵਾਨੀ ਚੜ੍ਹੀ ਹੋਵੇ ਉਸ ਨੂੰ।
ਪਹਿਲੇ ਕਈ ਦਿਨ ਤਾਂ ਮੈਂ ਗੌਲਿਆ ਹੀ ਨਹੀਂ। ਉਹ ਸ਼ਾਇਦ ਮੇਰੀ ਚੁੱਪ ਨੂੰ ਹਾਂ ਹੀ ਸਮਝਦਾ ਹੋਵੇ। ਰਬੜ ਵਾਂਗ ਵੱਧਦਾ ਹੀ ਚਲਾ ਗਿਆ। ਮੈਨੂੰ ਕੀ ਪਤਾ ਸੀ ਕਿ ਉਹ ਇਹੋ ਜਿਹੀਆਂ ਗੰਦੀਆਂ ਹਰਕਤਾਂ ਤੇ ਉੱਤਰ ਆਊ। ਮੈਂ ਕਿਹਾ ਸੀ, ਤੂੰ ਫੇਰ ਇਹੋ ਜਿਹਿਆਂ ਦਾ ਹਸ਼ਰ ਵੀ ਦੇਖੀਂ ਕੀ ਹੋਊ, ਧੜ ਕਿਤੇ ਹੋਊ, ਗਰਦਨ ਕਿਤੇ ਲਹੀ ਹੋਊ। ਮੈਂ ਹੁਣ ਜ਼ਮੀਨ ਦੇ ਨਾਲ ਨਾਗ ਵਾਂਗ ਜੁੜਿਆ ਪਿਆ ਸੀ। ਸ਼ਹਿ ਕੇ ਅੱਧਾ ਕੁ ਘੰਟਾ ਲੰਘ ਗਿਆ। ਦੋ ਪੰਡਾਂ ਦਾ ਬਰਸੀਮ ਵੱਢਿਆ ਗਿਆ ਹੋਣਾ, ਮੈਂ ਅੰਦਾਜ਼ਾ ਲਾ ਰਿਹਾ ਸੀ। ਮੈਂ ਪੂਰੀ ਤਿਆਰੀ ਕਰ ਲਈ। ਕਹੀ ਦੇ ਬਾਹੇ ਨੂੰ ਪੂਰੀ ਮਜ਼ਬੂਤੀ ਨਾਲ ਫੜ ਲਿਆ। ਮੈਂ ਲਲਕਾਰਾ ਨਹੀਂ ਮਾਰਾਂਗਾ, ਨਹੀਂ ਤਾਂ ਬੁੜ੍ਹਾ ਪੰਡ ਸੁੱਟ ਕੇ ਭੱਜ ਜੂਗਾ, ਫੇਰ ਸਾਰੀ ਪਲਾਨ ਫੇਲ ਹੋ ਜਾਊ। ਹੁਣ ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ ਸੀ ਆ ਰਹੀ, ਸਿਰਫ ਮੇਰੇ ਭੁੱਖੇ ਢਿੱਡ ਦੀ ਗੁੜਗੁੜ ਦੀ ਆਵਾਜ਼ ਸੀ ਬਸ। ਭੁੱਖੇ ਢਿੱਡ ਵਾਰ ਵੀ ਜ਼ੋਰ ਨਾਲ ਹੋਊ, ਭੱਜਿਆ ਭਾਵੇਂ ਨਾ ਹੀ ਜਾਵੇ ਮੈਥੋਂ। ਮੈਂ ਲਗਾਤਾਰ ਉਡੀਕ ਕਰ ਰਿਹਾ। ਸਵੇਰੇ ਸਾਢੇ ਚਾਰ ਵਜੇ ਦਾ ਬੈਠਾ ਆਥਣੇ ਦੇ ਸਾਢੇ ਚਾਰ ਨੂੰ ਉਡੀਕ ਰਿਹਾ। ਓ ਜੀਤ! ਬੁੜ੍ਹੇ ਦੀ ਜ਼ੋਰ ਨਾਲ ਕਿੱਲ ਕੇ ਮਾਰੀ ਹੋਈ ਹਾਕ ਨੇ ਤਾਂ ਮੇਰੀ ਜਾਨ ਹੀ ਕੱਢਤੀ। ਇਹ ਹਾਕ ਨਹੀਂ ਸੀ, ਮੇਰੀ ਗਿੱਚੀ ਵਿੱਚ ਸਿੱਧਾ ਟੱਕ ਸੀ, ਪਿੱਠ ਪਿੱਛੋਂ ਵਾਰ, ਜਿਸ ਨੂੰ ਸੁਣ ਕੇ ਮੇਰੀ ਧੌਣ ਹੇਠਾਂ ਨੂੰ ਲਟਕ ਗਈ। ਆਈਂ ਜਰਾ ਪੰਡ ਨੂੰ ਹੱਥ ਪਵਾਈਂ ਆ ਕੇ। ਬੀਬੀ ਵੀ ਨੇੜੇ ਹੀ ਕਿਧਰੇ ਤੁਰੀ ਫਿਰ ਰਹੀ ਸੀ ਸ਼ਾਇਦ। ਆ ਗਈ ਜੀ, ਆ ਗਈ, ਕਹਿ ਕੇ ਬੀਬੀ ਕਾਹਲੇ ਕਦਮੀਂ ਵੱਟੋ ਵੱਟ ਬਰਸੀਮ ਦੇ ਵੱਢ ਵੱਲ ਨੂੰ ਤੁਰੀ ਆਈ। ਹੁਣ ਮੇਰੇ ਕੋਲੋਂ ਦੀ ਕੋਈ ਪੈੜ ਚਾਲ ਕਾਹਲੇ ਕਦਮੀਂ ਵਿੱਚ ਲੰਘ ਰਹੀ ਸੀ। ਮੈਂ ਆਪਣੇ ਸਾਹਾਂ ਤੇ ਫੇਰ ਕਾਬੂ ਪਾ ਲਿਆ ਸੀ। ਮੇਰੀ ਸੋਚਣ ਸ਼ਕਤੀ ਬੰਦ ਹੋ ਗਈ। ਮੇਰੇ ਕੰਨਾਂ ਨੂੰ ਸੁਣਨਾ ਬੰਦ ਹੋ ਗਿਆ। ਜੀਭ ਠਾਕੀ ਗਈ। ਅੱਖਾਂ ਅੱਗੇ ਹਨੇਰਾ ਛਾ ਗਿਆ। ਦਿਲ ਕੀਤਾ ਦੋਵਾਂ ਦਾ ਭੋਗ ਪਾ ਦਿਆਂ, ਪਰ ਬੀਬੀ ਦਾ ਕੀ ਕਸੂਰ? ਬੀਬੀ ਹੁਣ ਪੰਡ ਨੂੰ ਹੱਥ ਲਵਾ ਕੇ ਤੇ ਸ਼ਾਇਦ ਦੂਜੀ ਛੋਟੀ ਪੰਡ ਨੂੰ ਖੁਦ ਚੁੱਕ ਕੇ ਬੁੜ੍ਹੇ ਦੇ ਨਾਲ ਨਾਲ ਹੀ ਮੁੜੀ ਆ ਰਹੀ ਹੈ। ਅੱਗੇ ਹੋਵੇ ਜਾਂ ਪਿੱਛੇ, ਦੇਖ ਨਹੀਂ ਸਕਦਾ। ਦੋਵੇਂ ਕਿਸੇ ਗੱਲ ਵਿੱਚ ਰੁੱਝੇ ਹੋਏ ਨੇ। ਮੈਨੂੰ ਗੱਲ ਤਾਂ ਸੁਣ ਰਹੀ ਹੈ, ਪਰ ਉਸ ਦੇ ਮਤਲਬ ਸਮਝ ਨਹੀਂ ਆ ਰਿਹਾ। ਮੇਰੇ ਦਿਮਾਗ ਤੇ ਸਿਰਫ ਇੱਕੋ ਗੱਲ ਦਾ ਭੂਤ ਹੈ, ਬਸ ਡੱਕਰੇ ਕਰਨੇ ਆ। ਹਾਏ ਓ ਮੇਰਿਆ ਰੱਬਾ, ਹੁਣ ਮੈਂ ਕੀ ਕਰਾਂ? ਮੈਂ ਕਹੀ ਨਾਲ ਸਿਰ ਲਾ ਕੇ ਅੱਖਾਂ ਬੰਦ ਕਰ ਲਈਆਂ। ਬੁੜ੍ਹਾ ਬੁੜ੍ਹੀ ਦੇ ਲੰਘਣ ਤੋਂ ਕਾਫੀ ਦੇਰ ਬਾਅਦ ਮੈਂ ਹੋਸ਼ 'ਚ ਆਇਆ। ਕੁਝ ਸਹਿਜ ਜਿਹਾ ਹੋ ਕੇ ਮੈਂ ਸੋਚਿਆ, ਹੁਣ ਦੀਪੀ ਨੂੰ ਕੀ ਮੂੰਹ ਦਿਖਾਊਂ? ਓਹੋ, ਕਿਵੇਂ ਜਾ ਕੇ ਉਸ ਨੂੰ ਕਹੂੰ? ਪਰ ਕਹਿਣਾ ਤਾਂ ਪੈਣਾ ਹੈ ਕਿ ਮੈਨੂੰ ਤਾਂ ਮੈਨੂੰ ਤਾਂ ਮੈਨੂੰ ਤਾਂ ਇਹ ਦੁੱਧ ਜਿਵੇਂ ਵੀ ਹੈ ਮਨਜ਼ੂਰ ਹੈ। ਦੀਪੀ, ਮੇਰੇ ਲਈ ਤੂੰ ਕਾਲੀ ਨਹੀਂ ਹੋਈ, ਮੇਰੇ ਲਈ ਤਾਂ ਮੇਰਾ ਕੋਈ ਆਪਣਾ ਹੀ ਕਾਲਾ ਨਿਕਲਿਆ ਹੈ। ਇਉਂ ਕਹਿ ਕੇ ਮੈਂ ਨਿਢਾਲ ਹੋ ਗਿਆ। ਹੁਣ ਮੈਂ ਉਸ ਹਨੇਰੇ ਦੀ ਉਡੀਕ ਕਰਨ ਲੱਗਿਆ ਜਿਹਦਾ ਸਹਾਰਾ ਲੈ ਕੇ ਮੈਂ ਇੱਥੋਂ ਭੱਜ ਸਕਣਾ ਹੈ, ਤੇ ਉਸ ਹਨੇਰੇ ਨੇ ਮੇਰੇ ਜੀਵਨ ਲਈ ਨਵਾਂ ਸਵੇਰਾ, ਨਵੀਂ ਜ਼ਿੰਦਗੀ ਨੂੰ ਲੈ ਕੇ ਆਉਣਾ ਹੈ। ਪਰ ਇੱਥੇ ਨਹੀਂ, ਕਿਤੇ ਹੋਰ, ਕਿਹੜੀ ਥਾਂ ਪਤਾ ਨਹੀਂ।